ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਦੇ ਬਹੁਤ ਹੀ ਟੇਸਟੀ ਲੱਡੂ। ਇਹ ਬਹੁਤ ਹੀ ਹੈਲਦੀ ਬਣਾ ਕੇ ਆਪਾਂ ਤਿਆਰ ਕਰਾਂਗੇ। ਜਿਸ ਤਰ੍ਹਾਂ ਕਿ ਥੋੜਾ ਥੋੜਾ ਮੌਸਮ ਬਦਲ ਰਿਹਾ ਹੈ, ਇਸ ਟਾਈਮ ਆਪਾਂ ਨੂੰ ਖਾਂਸੀ, ਜ਼ੁਕਾਮ ਵਗੈਰਾ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਹ ਲੱਡੂ ਆਪਾਂ ਨੂੰ ਇਹ ਛੋਟੀਆਂ-ਮੋਟੀਆਂ ਬਿਮਾਰੀਆਂ ਤੋਂ ਬਚਾਉਣ ਲਈ ਮਦਦ ਕਰਨਗੇ। ਇਹ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਹਨ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੇ ਹਨ। ਇਹ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਇਹ ਆਪਾਂ ਰੋਜ਼ ਦਾ ਇੱਕ ਲੱਡੂ ਖਾ ਸਕਦੇ ਹਾਂ ਤੇ ਇਹ ਬਣਾਉਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹਨ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਕਿਲੋ ਭੁੱਜੇ ਹੋਏ ਚਣੇ ਲਏ ਹਨ। ਤੁਸੀਂ ਇਹ ਚਣੇ ਛਿਲਕਿਆਂ ਤੋਂ ਬਗੈਰ ਵੀ ਲੈ ਸਕਦੇ ਹੋ, ਪਰ ਮੈਂ ਇਹ ਛਿਲਕਿਆਂ ਦੇ ਨਾਲ ਹੀ ਲਏ ਹਨ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇੱਕ ਥਾਲੀ ਦੇ ਵਿੱਚ ਪਾ ਲਵਾਂਗੇ। ਜੇਕਰ ਤੁਸੀਂ ਚਾਹੋ ਤਾਂ ਇਹਨਾਂ ਨੂੰ ਮਸਲ ਕੇ ਇਹਨਾਂ ਦੇ ਛਿਲਕੇ ਅਲੱਗ ਕਰ ਸਕਦੇ ਹੋ, ਪਰ ਮੈਂ ਛਿਲਕਿਆਂ ਦੇ ਸਮੇਤ ਹੀ ਲੱਡੂ ਬਣਾਵਾਂਗੀ, ਕਿਉਂਕਿ ਇਸ ਦੇ ਛਿਲਕੇ ਵੀ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਹਨ। ਮੈਂ ਜ਼ਿਆਦਾਤਰ ਛਿਲਕਿਆਂ ਦੇ ਨਾਲ ਹੀ ਇਹਨਾਂ ਨੂੰ ਯੂਜ਼ ਕਰਦੀ ਹਾਂ। ਹੁਣ ਇੱਥੇ ਆਪਾਂ ਇੱਕ ਗੈਸ ਤੇ ਕੜਾਈ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਇੱਕ ਵੱਡੀ ਕੌਲੀ ਫੁੱਲ ਮਖਾਣੇ ਐਡ ਕਰ ਲਵਾਂਗੇ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲਵਾਂਗੇ। ਫੁੱਲ ਮਖਾਣੇ ਵੀ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਹਨ ਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਟੇਸਟੀ ਵੀ ਹੁੰਦੇ ਹਨ। ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ। ਹੁਣ ਆਪਾਂ ਇੱਕ ਮਖਾਣਾ ਤੋੜ ਕੇ ਦੇਖਦੇ ਹਾਂ। ਇਹ ਦੇਖੋ, ਆਪਣੇ ਮਖਾਣੇ ਬਿਲਕੁਲ ਬਹੁਤ ਵਧੀਆ ਢੰਗ ਨਾਲ ਰੋਸਟ ਹੋ ਚੁੱਕੇ ਹਨ। ਇਹਨਾਂ ਨੂੰ ਆਪਾਂ ਹੁਣ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਇਸੇ ਕੜਾਈ ਦੇ ਵਿੱਚ ਆਪਾਂ ਇੱਕ ਕੌਲੀ ਖਸਖਸ ਦੀ ਥੋੜੀ ਰੋਸਟ ਕਰ ਲਵਾਂਗੇ। ਰੋਸਟ ਕਰਨ ਦੇ ਨਾਲ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹ ਵੀ ਆਪਾਂ ਡਰਾਈ ਰੋਸਟ ਹੀ ਕਰਾਂਗੇ। ਜਦੋਂ ਖਸਖਸ ਥੋੜਾ ਜਿਹਾ ਤਿੜਕਣ ਲੱਗ ਪਈ, ਮਤਲਬ ਕਿ ਥੋੜੀ ਜਿਹੀ ਜਦੋਂ ਇਸ ਦੀ ਆਵਾਜ਼ ਆਉਣ ਲੱਗ ਪਈ, ਤਾਂ ਆਪਾਂ ਇਸ ਨੂੰ ਵੀ ਕੱਢ ਲਵਾਂਗੇ। ਹੁਣ ਆਪਣੀ ਖਸਖਸ ਭੁੱਜ ਚੁੱਕੀ ਹੈ, ਇਸ ਨੂੰ ਵੀ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਇੱਥੇ ਆਪਾਂ ਇੱਕ ਗ੍ਰਾਈਂਡਰ ਜਾਰ ਲਵਾਂਗੇ, ਉਸ ਦੇ ਵਿੱਚ ਆਪਾਂ ਭੁੱਜੇ ਹੋਏ ਛੋਲਿਆਂ ਨੂੰ ਪਾ ਕੇ ਇਹਨਾਂ ਨੂੰ ਮਿਕਸ ਕਰ ਲਵਾਂਗੇ। ਇਹਨਾਂ ਦਾ ਆਪਾਂ ਬਹੁਤ ਜ਼ਿਆਦਾ ਬਰੀਕ ਪਾਊਡਰ ਤਿਆਰ ਨਹੀਂ ਕਰਨਾ, ਥੋੜਾ ਜਿਹਾ ਦਰਦਰਾ ਹੀ ਰੱਖਾਂਗੇ। ਥੋੜਾ ਜਿਹਾ ਦਰਦਰੇ ਦੇ ਨਾਲ ਲੱਡੂਆਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਹ ਦੇਖੋ, ਇੱਥੇ ਆਪਾਂ ਸਾਰੇ ਛੋਲਿਆਂ ਨੂੰ ਮਿਕਸ ਕਰ ਲਿਆ ਹੈ ਤੇ ਹੁਣ ਇੱਥੇ ਆਪਾਂ ਫੁੱਲ ਮਖਾਣਿਆਂ ਦਾ ਪਾਊਡਰ ਵੀ ਤਿਆਰ ਕਰ ਲਵਾਂਗੇ ਤੇ ਇਹਨਾਂ ਨੂੰ ਵੀ ਇਸ ਦੇ ਵਿੱਚ ਹੀ ਪਾ ਦੇਵਾਂਗੇ। ਹੁਣ ਇੱਥੇ ਆਪਾਂ ਖਸਖਸ ਲਵਾਂਗੇ ਤੇ ਇੱਕ ਮੁੱਠ ਆਪਾਂ ਬਦਾਮਾਂ ਦੀ ਲਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਪਾਊਡਰ ਬਣਾ ਕੇ ਇਸ ਦੇ ਵਿੱਚ ਐਡ ਕਰ ਲਵਾਂਗੇ।
ਹੁਣ ਇਹ ਆਪਾਂ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਲਿਆ ਹੈ। ਹੁਣ ਇੱਕ ਕੜਾਈ ਲਵਾਂਗੇ, ਉਸ ਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਐਡ ਕਰ ਲਵਾਂਗੇ ਤੇ ਇੱਥੇ ਦੋ ਕੌਲੀਆਂ ਮੈਂ ਸ਼ੱਕਰ ਦੀਆਂ ਐਡ ਕੀਤੀਆਂ ਹਨ। ਤੁਸੀਂ ਮਿੱਠਾ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਬੋਇਲ ਕਰ ਲਵਾਂਗੇ। ਇੱਥੇ ਆਪਾਂ ਬਹੁਤ ਜ਼ਿਆਦਾ ਇਸ ਦੀ ਕੋਈ ਚਾਸ਼ਨੀ ਤਿਆਰ ਨਹੀਂ ਕਰਨੀ, ਬਸ ਇਸ ਦੇ ਵਿੱਚ ਇੱਕ ਦੋ ਬੋਇਲ ਆਉਣ ਤੱਕ ਹੀ ਇਸ ਨੂੰ ਪਕਾਉਣਾ ਹੈ। ਹੁਣ ਇਸ ਆਪਣੀ ਚਾਸ਼ਨੀ ਪੱਕ ਚੁੱਕੀ ਹੈ। ਇਸ ਦੇ ਵਿੱਚ ਆਪਾਂ ਇੱਕ ਕੌਲੀ ਦੇਸੀ ਘਿਓ ਦੀ ਐਡ ਕਰ ਦਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਸਾਰਾ ਮਿਕਸ ਕੀਤਾ ਹੋਇਆ ਸਮਾਨ ਐਡ ਕਰ ਦਵਾਂਗੇ। ਇਹ ਦੇਖੋ ਕਿੰਨੀ ਜਲਦੀ ਆਪਣੇ ਲੱਡੂ ਬਣ ਕੇ ਤਿਆਰ ਹੋ ਰਹੇ ਹਨ। ਕੋਈ ਵੀ ਇਸ ਦੇ ਵਿੱਚ ਝੰਜਟ ਨਹੀਂ ਹੈ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਹੈਲਦੀ ਲੱਡੂ ਤਿਆਰ ਕਰ ਰਹੇ ਹਾਂ। ਹੁਣ ਇਸ ਨੂੰ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਦਾ ਫਲੇਮ ਆਪਾਂ ਇੱਥੇ ਬਿਲਕੁਲ ਲੋ ਕਰ ਦੇਣਾ ਹੈ। ਹੁਣ ਇੱਥੇ ਆਪਾਂ ਇੱਕ ਕੌਲੀ ਡੈਸੀਕੇਟਡ ਨਾਰੀਅਲ ਐਡ ਕਰਾਂਗੇ, ਜੋ ਕਿ ਬਹੁਤ ਹੀ ਹੈਲਦੀ ਹੁੰਦਾ ਹੈ ਤੇ ਟੇਸਟ ਵੀ ਇਹ ਬਹੁਤ ਜ਼ਿਆਦਾ ਵਧੀਆ ਦਿੰਦਾ ਹੈ। ਹੁਣ ਇਹ ਸਾਰੇ ਮਿਕਸਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਕਿ ਜਿਹੜਾ ਮਿੱਠਾ ਤੇ ਬਾਕੀ ਜਿਹੜੀਆਂ ਚੀਜ਼ਾਂ ਹਨ ਉਹ ਚੰਗੀ ਤਰ੍ਹਾਂ ਸਾਰੀਆਂ ਆਪਸ ਵਿੱਚ ਰਲ ਮਿਲ ਜਾਣ। ਹੁਣ ਇੱਥੇ ਆਪਾਂ ਪਾਵਾਂਗੇ ਇੱਕ ਚਮਚ ਡਰਾਈ ਜਿੰਜਰ, ਜਿਸ ਨੂੰ ਕਿ ਆਪਾਂ ਸੁੰਢ ਕਹਿੰਦੇ ਹਾਂ, ਤੇ ਦੋ ਚਮਚ ਇੱਥੇ ਆਪਾਂ ਚਿੱਟੇ ਤਿਲ ਐਡ ਕਰ ਲਵਾਂਗੇ। ਇਸ ਦੇ ਵਿੱਚ ਆਪਾਂ ਜਿੰਨੀਆਂ ਵੀ ਚੀਜ਼ਾਂ ਐਡ ਕੀਤੀਆਂ ਹਨ ਇਹ ਬਹੁਤ ਹੀ ਹੈਲਦੀ ਹੁੰਦੀਆਂ ਹਨ ਤੇ ਬਹੁਤ ਜ਼ਿਆਦਾ ਇਹਨਾਂ ਦੀ ਤਾਸੀਰ ਗਰਮ ਨਹੀਂ ਹੁੰਦੀ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਜਿਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਆਪਣਾ ਹੁਣ ਇਹ ਮਿਕਸਰ ਬਿਲਕੁਲ ਠੰਡਾ ਹੋ ਚੁੱਕਾ ਹੈ। ਹੁਣ ਇਸ ਦੇ ਆਪਾਂ ਲੱਡੂ ਬਣਾ ਲਵਾਂਗੇ। ਇਹ ਮਿਕਸਰ ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ, ਬਸ ਇੰਨਾ ਕੁ ਠੰਡਾ ਹੋਵੇ ਕਿ ਆਪਣੇ ਹੱਥਾਂ ਨੂੰ ਇਹ ਬਹੁਤ ਜ਼ਿਆਦਾ ਗਰਮ ਨਾ ਲੱਗੇ। ਹੁਣ ਆਪਾਂ ਆਪਣੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਤੁਸੀਂ ਵੱਡੇ ਜਾਂ ਛੋਟੇ ਲੱਡੂ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੇ ਸਾਰੇ ਲੱਡੂ ਬਣਾ ਲਓ। ਇਹ ਦੇਖੋ ਆਪਣੇ ਕਿੰਨੇ ਵਧੀਆ ਲੱਡੂ ਬਣ ਕੇ ਤਿਆਰ ਹੋ ਰਹੇ ਹਨ।
ਤੁਸੀਂ ਵੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਵੇਗੀ। ਇਹ ਆਪਾਂ ਮਾਰਨਿੰਗ ਦੇ ਵਿੱਚ ਜਾਂ ਆਪਾਂ ਈਵਨਿੰਗ ਦੇ ਵਿੱਚ ਇੱਕ ਲੱਡੂ ਰੋਜ਼ ਦੁੱਧ ਦੇ ਨਾਲ, ਚਾਹ ਦੇ ਨਾਲ, ਕਿਸੇ ਦੇ ਨਾਲ ਵੀ ਖਾ ਸਕਦੇ ਹਾਂ। ਇਹ ਆਪਣੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਹਨ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਹਨ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਲੱਡੂ ਤੋੜ ਕੇ, ਕਿੰਨਾ ਵਧੀਆ ਅੰਦਰੋਂ ਵੀ ਇਹ ਸੌਫਟ ਬਣਿਆ ਹੈ। ਇਹ ਦੇਖੋ, ਕਿੰਨਾ ਵਧੀਆ ਆਪਣਾ ਲੱਡੂ ਬਣ ਕੇ ਤਿਆਰ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।